ਮੇਰਾ ਨਾਮ ਨਿਰਮੋਲਜੀਤ ਕੌਰ ਹੈ ਤੇ ਮੈਂ ਯੂ ਐਸ ਏ ਤੋਂ ਆਈ ਹਾਂ ਤੇ ਇਹ ਜੋ ਖੇਡਾਂ ਹੋ ਰਹੀਆਂ, ਮੇਰੇ ਬ੍ਰਦਰ ਦੇ ਨਾਂ ਤੇ, ਕਮਲਜੀਤ ਸਿੰਘ ਦੇ ਨਾਂ ਤੇ ਖੇਡਾਂ ਹੋ ਰਹੀਆਂ ਤੇ ਮੇਰੇ ਬ੍ਰਦਰ ਪ੍ਰਿਥੀਪਾਲ ਸਿੰਘ ਬਟਾਲਾ, ਉਹ ਇਹ ਖੇਡਾਂ ਕਰਵਾ ਰਹੇ ਨੇ। ਹਾਂਜੀ, ਇੱਥੇ ਬਹੁਤ ਵਧੀਆ ਮਾਹੌਲ ਲੱਗਾ, ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ ਖਿਡਾਰੀ ਵੇਖਣ ਨੂੰ ਮਿਲੇ ਨੇ ਤੇ ਸਾਰਿਆਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ।
ਵਰਦਾਨ ਸਾਬਿਤ ਹੋ ਰਿਹਾ।
ਬਹੁਤ ਵਰਦਾਨ ਸਾਬਤ ਹੋ ਰਿਹਾ। ਬਹੁਤ ਖਿਡਾਰੀ ਇਸ ਮੈਦਾਨ ਨੇ ਪੈਦਾ ਕੀਤੇ ਤੇ ਅੱਗੇ ਵੀ ਕਰ ਰਹੇ ਨੇ, ਸੋ ਬੱਚਿਆਂ ਨੂੰ ਬੜਾ ਉਤਸ਼ਾਹ ਮਿਲ ਰਿਹਾ। ਥੋੜਾ ਠੀਕ ਲੱਗਾ, ਪਰ ਥੋੜਾ ਇਹ ਵੀ ਦੇਖ ਕੇ ਦੁੱਖ ਲੱਗਾ ਕਿ ਜਦੋਂ ਨਸ਼ੇ ਕਰ ਰਹੇ ਨੇ ਬੱਚੇ ਜਾਂ ਨੌਜਵਾਨ। ਸੋ ਸਾਡੀ ਤੇ ਇਹੋ ਕੋਸ਼ਿਸ਼ ਆ ਕਿ ਪੰਜਾਬ ਜਿਹੜਾ ਪਹਿਲੇ ਵਰਗਾ ਰੰਗਲਾ ਪੰਜਾਬ ਹੋਏ ਤੇ ਨਸ਼ੇ ਤੋਂ ਮੁਕਤ ਹੋਵੇ। ਸੋ ਇਹ ਇੱਕ ਬਹੁਤ ਵੱਡੀ ਕੋਸ਼ਿਸ਼ ਆ ਇਹਨਾਂ ਨਸ਼ਿਆਂ ਨੂੰ ਰੋਕਣ ਲਈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅੰਮ੍ਰਿਤ ਕੌਰ ਰੰਦੇਵ ਆ, ਮੈਂ ਯੂ ਐਸ ਏ ਤੋਂ ਆ ਤੇ ਮੈਂ ਕਮਲਜੀਤ ਮਾਮੇ ਜੀ ਦੀ ਨੀਸ ਆ। ਅਮ, ਇੱਥੇ ਆ ਕੇ ਬੜਾ ਚੰਗਾ ਲੱਗਾ ਵੀ ਇੱਥੇ ਸਾਰਾ ਕਮਿਊਨਿਟੀ ਹੈਗਾ, ਬਹੁਤ ਵਧੀਆ ਲੱਗਦਾ। ਮੈਂ ਵੀ ਪਹਿਲਾਂ ਖਿਡਾਰੀ ਸੀ ਤੇ ਹੁਣ ਹੈ ਖਿਡਾਰੀ ਤੇ ਬਹੁਤ ਵਧੀਆ ਲੱਗਦਾ ਵੀ ਸਾਰੇ ਇੱਥੇ ਆ ਕੇ ਖੇਡਣ ਦੇ, ਸਾਰੇ ਇੱਥੇ ਰਨ ਕਰਨ ਦੇ, ਸਪੋਰਟਸ ਕਰਨ ਦੇ। ਬਹੁਤ ਵਧੀਆ ਲੱਗਦਾ ਵੀ ਬੱਚੇ ਮੇਰੇ ਵਾਂਗੂ ਹੀ ਇੱਥੇ ਆ ਕੇ ਉਹਨਾਂ ਦੇ ਡ੍ਰੀਮਸ ਫੁੱਲਫਿਲ ਕਰਨ ਦੇ। ਮੈਂ ਇੱਕ ਚੀਜ਼ ਦੇਣਾ ਚਾਹੁੰਦੀ ਵੀ ਅਸੀਂ ਇੱਥੇ ਆਏ ਸਾਡੇ ਪੇਰੈਂਟਸ ਨੂੰ ਪ੍ਰਾਊਡ ਬਣਾਉਣ ਵਾਸਤੇ ਤੇ ਤੁਹਾਡੀ ਇੱਕ ਹੈਗੀ ਚਾਂਸ, ਤੁਸੀਂ ਤੁਹਾਡਾ ਨਾਮ ਬਣਾ ਸਕਦੇ, ਨਾਮ ਦੇ ਨਾਲ ਸਾਰਾ ਕੁਝ ਬਣ ਜਾਂਦਾ। ਮੈਂ ਇਹ ਕਹਿਣਾ ਚਾਹੁੰਦੀ ਵੀ ਨਸ਼ੇ ਤੋਂ ਬਾਹਰ ਰਹੋ ਤੇ ਤੁਹਾਡਾ ਨਾਮ ਬਣਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਕਮਲਜੀਤ ਖੇਡਾਂ ਜਿਹੜੀਆਂ ਕਿ ਸੁਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਵੱਲੋਂ ਕਰਾਈਆਂ ਜਾਂਦੀਆਂ ਨੇ ਔਰ ਇਹ ਜਿਹੜੀਆਂ ਖੇਡਾਂ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਨਹੀਂ, ਪੂਰੇ ਪੰਜਾਬ ਦੇ ਵਿੱਚ ਅ, ਜਿਹੜੀ ਬੜੇ ਜੋਸ਼ੋ ਖਰੋਸ਼ ਖਰੋਸ਼ ਦੇ ਨਾਲ ਮਨਾਈਆਂ ਜਾਂਦੀਆਂ ਨੇ। ਔਰ ਇਹਨਾਂ ਖੇਡਾਂ ਦੀ ਖਾਸੀਅਤ ਹੈ ਵੀ ਸਾਡੇ ਇਹਨਾਂ ਪਿੰਡਾਂ ਨੂੰ ਦੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੇ ਕਰਦੇ ਨੇ। ਪੰਜਾਬ ਦੇ ਦੂਸਰੇ ਸੂਬਿਆਂ ਦੀਆਂ, ਛੇ ਸੂਬਿਆਂ ਦੀਆਂ ਜਿਹੜੀਆਂ ਇੱਥੇ ਟੀਮਾਂ ਪਹੁੰਚੀਆਂ ਨੇ। ਔਰ ਖਾਸੀਅਤ ਇਹ ਹੈਗੀ ਕਿ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਨੈਸ਼ਨਲ ਔਰ ਇੰਟਰਨੈਸ਼ਨਲ ਖਿਡਾਰੀ ਜਿਹੜੇ ਹੈਗੇ ਉਹ ਨਿਕਲੇ ਨੇ ਔਰ ਇਲਾਕਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਬਹੁਤ ਹੀ ਵਧੀਆ ਉਪਰਾਲਾ ਪਿੰਡ ਕੋਟਲਾ ਸ਼ਾਹੀਆਂ ਦਾ ਔਰ ਇੱਥੇ ਦੇ ਅ, ਲੋਕਾਂ ਦਾ, ਨੇੜੇ ਤੇੜੇ ਦੇ ਐਨ ਆਰ ਆਈਜ਼ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਉਹ ਖੇਡਾਂ ਕਰਵਾ ਕੇ ਇਲਾਕੇ ਨੂੰ ਸੇਧ ਦਿੰਦੇ ਆ ਔਰ ਇਹ ਖਿਡਾਰੀ ਪੈਦਾ ਕਰਕੇ ਇਲਾਕੇ ਦਾ ਨਾਮ ਜਿਹੜਾ ਹੈਗਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਂਦੇ ਆ। ਬਿਲਕੁਲ ਬਿਲਕੁਲ, ਸਪੋਰਟਸ ਜਿਹੜੇ ਇਵੈਂਟਸ ਨੇ, ਨਸ਼ਿਆਂ ਨੂੰ ਠੱਲ ਪਾਉਣ ਦਾ ਇੱਕੋ ਤਰੀਕਾ ਕਿ ਬੱਚੇ ਜਿਹੜੇ ਸਪੋਰਟਸ ਵਾਲੇ ਪਾਸੇ ਜਾਣ, ਬੱਚੇ ਪੜ੍ਹਾਈ ਵਾਲੇ ਪਾਸੇ ਰਹਿਣ। ਜਿਹੜਾ ਬੱਚਾ ਜਿਹੜਾ ਵਿਹਲਾ ਹੋਏਗਾ, ਉਹ ਸ਼ੈਤਾਨ ਦਾ ਘਰ ਹੈਗਾ, ਮਨ ਸ਼ੈਤਾਨ ਦਾ ਘਰ ਹੈਗਾ, ਉਹ ਨਸ਼ਿਆਂ ਵਾਲੇ ਪਾਸੇ ਨੂੰ ਤੁਰ ਪੈਂਦਾ। ਅਸੀਂ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ, ਸਪੋਰਟਸ ਵਾਲੇ ਪਾਸੇ ਅੱਗੇ ਲਾ ਕੇ ਰੱਖੀਏ ਤਾਂ ਜੀ ਬੱਚਾ ਜਿਹੜਾ ਨਸ਼ਿਆਂ ਦੇ ਕੋੜ ਵਾਲੇ ਪਾਸੇ ਜਾਏ ਨਾ। ਬਹੁਤ ਵੱਡਾ ਉਪਰਾਲਾ ਹੈਗਾ। ਧੰਨਵਾਦ।